ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਪਿਆਰਾ ਗੁਰਵਿੰਦਰ ਕੋਟਲੀ ਸਵਾਗਤ ਕਰਦਾ ਆਪਣੇ ਚੈਨਲ ਗੁਰਵਿੰਦਰ ਕੋਟਲੀ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚਲੋ ਜੀ, ਅੱਜ ਦਾ ਆਪਣਾ ਟੌਪਿਕ ਹੈਗਾ YouTube ਬਾਰੇ ਵੀ YouTube ਦਾ ਕੀ ਟਾਰਗੇਟ ਆ, ਕੀ ਕ੍ਰਾਈਟੇਰੀਆ, ਆਪਾਂ ਉਹਦਾ ਮੋਨੋਟਾਈਜੇਸ਼ਨ ਅਨੇਬਲ ਕਿਵੇਂ ਕਰਾ ਸਕਦੇ ਹਾਂ, YouTube ਆਪਾਂ ਨੂੰ ਕਿੰਨਾ ਸਮਾਂ ਦਿੰਦਾ, ਕਿੰਨੇ ਟਾਈਮ ਵਿੱਚ ਉਹ ਕ੍ਰਾਈਟੇਰੀਆ ਪੂਰਾ ਕਰਨਾ ਹੁੰਦਾ, ਉਹ ਟਾਰਗੇਟ ਕਿੰਨੇ ਟਾਈਮ ਵਿੱਚ ਆਪਾਂ ਮੋਨੋਟਾਈਜੇਸ਼ਨ ਅਨੇਬਲ ਕਰਾ ਸਕਦੇ ਹਾਂ। ਤਾਂ ਅੱਜ ਦੀ ਇਹ ਵੀਡੀਓ ਵਿੱਚ ਆਪਾਂ ਇਹ ਟੌਪਿਕ ਆ, ਆਪਣੇ ਨਾਲ ਬਣੇ ਰਹੋ ਤੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਤੇ ਦੱਸਾਂਗੇ ਵੀ ਕਾਪੀਰਾਈਟ ਤੋਂ ਵੀ ਕਿਵੇਂ ਬਚ ਸਕਦੇ ਹੋ ਤੇ ਤੁਸੀਂ ਕਿਵੇਂ ਓਰੀਜਨਲ ਕਿਹੜਾ ਕਿਹੜਾ ਕੰਟੈਂਟ ਪਾ ਸਕਦੇ ਹੋ, ਕੀ ਟਾਰਗੇਟ ਰੱਖ ਸਕਦੇ ਹੋ, ਕਿਹੜਾ ਵਿਸ਼ਾ ਚੁਣ ਸਕਦੇ ਹੋ, ਸਾਰੀ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਤਾਂ ਆਪਣੇ ਨਾਲ ਬਣੇ ਰਹੋ। ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਜਿਹੜੇ ਆਪਣੀ ਵੀਡੀਓ ਫੇਸਬੁੱਕ ਤੇ ਦੇਖ ਰਹੇ, ਆਪਣੇ ਪੇਜ ਨੂੰ ਫੋਲੋ ਕਰ ਲਓ। ਚਲੋ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਆਪਾਂ ਆਪਣੀ ਮੋਬਾਈਲ ਦੀ ਹੋਮ ਸਕਰੀਨ ਤੇ ਆ ਗਏ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ YouTube ਦਾ ਕੀ ਟਾਰਗੇਟ ਆ, ਕੀ ਕ੍ਰਾਈਟੇਰੀਆ, ਆਪਾਂ ਪੈਸੇ ਕਿਵੇਂ ਕਮਾ ਸਕਦੇ ਹਾਂ। ਤੇ ਚਲੋ ਆਪਾਂ ਤੁਹਾਨੂੰ Y T studio 'ਚ ਲੈ ਕੇ ਚੱਲਦੇ ਹਾਂ। ਇਹ ਆਪਣਾ Y T studio YouTube ਦਾ ਸਟੂਡੀਓ ਹੈ, ਜਿੱਥੇ ਆਪਾਂ ਚੈੱਕ ਕਰਦੇ ਆਪਣਾ ਕੀ ਵਾਚ ਟਾਈਮ ਆ, ਕੀ ਕੁਛ ਆ, ਕਿੰਨੇ ਡਾਲਰ ਬਣ ਗਏ। ਤਾਂ ਜੋ ਤੁਹਾਨੂੰ ਉੱਪਰ ਸ਼ੋਅ ਹੋ ਰਹੇ ਆ, ਇਹ ਆਪਣੇ ਹੈਗੇ ਆ YouTube ਦੇ ਟੂਲ, ਜਿਨ੍ਹਾਂ ਨੂੰ ਆਪਾਂ ਮੋਨੋਟਾਈਜੇਸ਼ਨ ਅਨੇਬਲ ਹੋਣ ਤੋਂ ਬਾਅਦ ਆਪਣੇ ਓਪਨ ਹੋ ਜਾਂਦੇ ਤੇ ਇਹਨਾਂ ਨਾਲ ਹੀ ਡਾਲਰ ਬਣਨੇ, ਇਹਨਾਂ ਤੋਂ ਹੀ ਅਰਨਿੰਗ ਹੋਣੀ ਆ। ਇਹ ਆਪਣੇ ਤਿੰਨ ਟੂਲ ਹੁੰਦੇ ਆ, ਮੈਂਬਰਸ਼ਿਪ, ਸੁਪਰ ਤੇ ਸ਼ਾਪਿੰਗ। ਇਹ ਆਪਾਂ ਲੌਂਗ ਵੀਡੀਓ ਤੇ ਕੰਮ ਕਰਦੇ ਆ, ਲੌਂਗ ਵੀਡੀਓ ਤੇ ਹੀ ਅਰਨਿੰਗ ਹੋਊਗੀ ਆਪਾਂ ਨੂੰ ਇਹਨਾਂ ਨੂੰ। ਤੇ YouTube ਤੋਂ ਆਪਾਂ ਦੋ ਤਰ੍ਹਾਂ ਲਈ ਅਪਲਾਈ ਕਰ ਸਕਦੇ ਹਾਂ, ਇੱਕ ਹੈਗਾ ਲੌਂਗ ਵੀਡੀਓ ਤੇ ਇੱਕ ਹੈਗਾ ਸ਼ਾਰਟ। ਸ਼ਾਰਟ ਲਈ ਕੀ ਕੰਡੀਸ਼ਨ ਆ ਤੇ ਲੌਂਗ ਲਈ ਕੀ ਕੰਡੀਸ਼ਨ ਆਪਾਂ ਤੁਹਾਨੂੰ ਦੱਸਦੇ ਹਾਂ। ਸ਼ਾਰਟ ਵੀਡੀਓ ਲਈ ਆਪਾਂ ਨੂੰ ਲਾਸਟ ਨੱਬੇ ਦਿਨਾਂ ਦੇ ਵਿੱਚ ਸੌ ਲੱਖ ਵਿਊ ਚਾਹੀਦਾ, ਮਤਲਬ ਦਸ ਮਿਲੀਅਨ, ਉਹ ਵੀ ਲਾਸਟ ਪਿਛਲੇ ਨੱਬੇ ਦਿਨਾਂ ਦੇ ਵਿੱਚ ਹੀ। ਇੱਕ ਹਜ਼ਾਰ ਸਬਸਕ੍ਰਾਈਬਰ ਸੇਮ ਹੀ ਆ ਦੋਨਾਂ ਲਈ, ਪਰ ਜਿਹੜੀ ਲੌਂਗ ਵੀਡੀਓ ਉਹਦੇ ਲਈ ਤਿੰਨ ਸੌ ਪੈਂਹਠ ਦਿਨ ਦਾ ਸਮਾਂ ਦਿੱਤਾ ਆਪਾਂ ਨੂੰ YouTube ਨੇ ਤੇ ਚਾਰ ਹਜ਼ਾਰ ਵਾ ਘੰਟਾ। ਮੰਨ ਲਾ ਜਿਵੇਂ ਆਪਾਂ ਕਹਿੰਦੇ ਵੀ ਇਹ ਟਰੈਕਟਰ ਕਿੰਨਾ ਟਾਈਮ ਚੱਲਿਆ, ਵੀ ਇੰਨਾ ਚੱਲਿਆ, ਉਸੇ ਤਰ੍ਹਾਂ ਹੀ ਆਪਣੀਆਂ ਵੀਡੀਓ ਕੁੱਲ ਮਿਲਾ ਕੇ ਜਿੰਨੀਆਂ ਵੀ ਵੀਡੀਓ ਆਪਾਂ ਇੱਕ ਸਾਲ ਦੇ ਵਿੱਚ ਅਪਲੋਡ ਕਰਾਂਗੇ, ਉਹ ਚਾਰ ਹਜ਼ਾਰ ਘੰਟਾ ਚੱਲੀਆਂ ਹੋਣੀਆਂ ਚਾਹੀਦੀਆਂ, ਤਾਂ ਉਹ ਆਪਣਾ ਵਾਚ ਟਾਈਮ ਮੰਨਿਆ ਜਾਊਗਾ। ਤੇ ਇਸ ਲਈ ਆਪਣੀ ਲਾਸਟ ਪਿਛਲੇ ਨੱਬੇ ਦਿਨਾਂ ਦੇ ਵਿੱਚ ਤਿੰਨ ਵੀਡੀਓ ਵੀ ਅਪਲੋਡ ਜ਼ਰੂਰੀ ਹਨ, ਇਹ ਹੋਣੀਆਂ ਚਾਹੀਦੀਆਂ, ਤਾਂ ਹੀ ਆਪਣਾ ਚੈਨਲ ਮੋਨੋਟਾਈਜ਼ ਹੋਊਗਾ।
ਤੇ ਇਸ ਇਸ ਲਈ ਮੋਨੋਟਾਈਜੇਸ਼ਨ ਅਨੇਬਲ ਲਈ ਹੋਰ ਵੀ ਪਾਲਿਸੀ ਆ। ਇਸ ਆਪਣੀ ਕੋਈ ਕਾਪੀਰਾਈਟ ਸਟ੍ਰਾਈਕ ਫ੍ਰੀ ਵੀਡੀਓ ਹੋਣੀ ਚਾਹੀਦੀ ਹੈ, ਕਾਪੀਰਾਈਟ ਵੀ ਨਹੀਂ ਹੋਣਾ ਚਾਹੀਦਾ, ਕਾਪੀਰਾਈਟ ਸਟ੍ਰਾਈਕ ਵੀ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਆਪਣੇ ਚੈਨਲ ਨੂੰ ਮੋਨੋਟਾਈਜੇਸ਼ਨ 'ਚੋਂ ਰਿਜੈਕਟ ਕਰ ਦਿੱਤਾ ਜਾਊਗਾ। ਇਸ ਲਈ ਆਪਣਾ ਸੈਲਫ ਕੰਟੈਂਟ ਹੀ ਆਪਾਂ ਅਪਲੋਡ ਕਰਨਾ, ਕਿਸੇ ਦਾ ਵੀ ਕੰਟੈਂਟ ਚੱਕ ਕੇ ਜਾਂ ਡੁਪਲੀਕੇਟ ਕੰਟੈਂਟ ਬਣਾ ਕੇ ਨਹੀਂ ਪਾਉਣਾ, ਕਿਸੇ ਦਾ ਕੰਟੈਂਟ ਡਾਊਨਲੋਡ ਕਰਕੇ ਨਹੀਂ ਪਾਉਣਾ। ਆਪਣੀ ਵੋਇਸ ਹੋਣੀ ਚਾਹੀਦੀ ਆ, ਆਪਣਾ ਸੈਲਫ ਕੰਟੈਂਟ ਹੋਣਾ ਚਾਹੀਦਾ, ਆਪਣੀ ਵੀਡੀਓ ਹੋਣੀ ਚਾਹੀਦੀ, ਆਪਣੀ ਫੋਟੋ ਹੋਣੀ ਚਾਹੀਦੀ ਆ। ਜੋ ਵੀ ਤੁਸੀਂ ਅਪਲੋਡ ਕਰਨਾ, ਓਰੀਜਨਲ ਹੀ ਕਰਨਾ, ਤਾਂ ਕਿ ਜੋ ਆਪਾਂ ਨੂੰ ਕਮਾਈ ਵੀ ਵਧੀਆ ਹੋ ਸਕੇ ਅਤੇ ਆਪਣਾ ਚੈਨਲ ਵੀ ਰਿਜੈਕਟ ਨਾ ਹੋਵੇ, ਆਪਣਾ ਚੈਨਲ ਪਹਿਲੀ ਵਾਰ ਹੀ ਮੋਨੋਟਾਈਜੇਸ਼ਨ ਪਾਲਿਸੀ ਲਈ ਅਨੇਬਲ ਮੰਨਿਆ ਜਾਵੇ। ਤਾਂ ਇਸ ਲਈ ਆਪਣਾ ਕੰਟੈਂਟ ਹੀ ਪਾਓ। ਤਾਂ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ 'ਚ ਸਮਝ ਲੱਗੀ ਹੋਊਗੀ ਕਿ ਆਪਾਂ ਮੋਨੋਟਾਈਜੇਸ਼ਨ ਲਈ ਕਿਵੇਂ ਅਪਲਾਈ ਕਰ ਸਕਦੇ ਹਾਂ। ਤਾਂ ਆਪਣੀ ਵੀਡੀਓ ਨਾਲ ਬਣੇ ਰਹੋ ਅੱਗੇ ਤੋਂ। ਧੰਨਵਾਦ ਜੀ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ, ਤੇ ਆਪਣੇ ਚੈਨਲ ਨੂੰ ਲਾਈਕ ਸ਼ੇਅਰ ਕਰੋ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਆ, ਆਪਾਂ ਨੂੰ ਫੋਲੋ ਕਰੋ। ਧੰਨਵਾਦ ਜੀ, ਤੁਹਾਨੂੰ ਮਿਲਦੇ ਹਾਂ ਨੈਕਸਟ ਵੀਡੀਓ 'ਚ।